ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲਗਾਤਾਰ ਅਜਨਾਲੇ ਦੀ ਜੇਕਰ ਗੱਲ ਕਰੀਏ ਤਾਂ ਅਸਮਾਨ ਤੋਂ ਆਫਤ ਬਰਸਾਤ ਬਣ ਕੇ ਗਿਰ ਰਹੀ ਹੈ। ਬਰਸਾਤ ਲਗਾਤਾਰ ਹੋ ਰਹੀ ਹੈ ਨਿਰੰਤਰ। ਜੇ ਆਪਾਂ ਗੱਲ ਕਰੀਏ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਤਾਂ ਸਿਵਲ ਪ੍ਰਸ਼ਾਸਨ ਤੋਂ ਲੈ ਕੇ Sonia Mann ਜਿਹੜੇ ਨੇ ਉਹ ਆਪਣੇ ਲੋਕਾਂ ਨੂੰ ਨਾਲ ਲੈ ਕੇ ਲੋਕਾਂ ਨੂੰ ਰਾਹਤ ਸਮੱਗਰੀ ਵੰਡ ਰਹੇ ਨੇ, ਲੋਕਾਂ ਨੂੰ ਉੱਚੀਆਂ ਥਾਵਾਂ ਤੇ ਕਹਿ ਸਕਦੇ ਹਾਂ ਕਿ ਲੈ ਕੇ ਆ ਰਹੇ ਨੇ ਪ੍ਰੇਰਿਤ ਕਰਕੇ। ਇਹਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਪਾਣੀ ਵੱਧ ਰਿਹਾ ਲਗਾਤਾਰ ਤੇ ਬਰਸਾਤ ਵੀ ਲਗਾਤਾਰ ਵੱਧ ਰਹੀ ਹੈ।
ਵੇਖੋ ਜੀ, ਅੱਜ ਸਾਡੇ ਰਾਜਸਥਾਨ ਹਲਕੇ ਦਾ ਇੱਕ ਜਿਹੜਾ ਪਿੰਡ ਹੈ ਕੋਟਲੀ ਕੋਰਟਾਨਾ, ਉਹਦੇ ਵਿੱਚ ਕਾਫੀ ਸਾਰੀ ਪਾਣੀ ਆ ਗਿਆ। ਮੇਰੇ ਨਾਲ ਐਸਡੀਐਮ ਸਾਹਿਬ ਨੇ, ਸਾਡੇ ਮੌਜੂਦਾ ਐਸਐਚਓ ਸਤਨਾਮ ਜੀ ਵੀ ਨੇ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਰੈਸਕਿਊ ਟੀਮਸ ਨੂੰ ਵੀ ਐਸਡੀਐਮ ਸਾਹਿਬ ਨੇ ਬੁਲਾਇਆ ਔਰ ਡੀਸੀ ਮੈਮ ਵੀ ਹੁਣੇ ਆ ਰਹੇ ਹੈ, ਐਸਐਸਪੀ ਸਰ ਵੀ ਆ ਰਹੇ ਹੈ, ਸੋ that ਕਿ ਅਸੀਂ ਬੋਟਸ ਵੀ ਸਰ ਨੇ ਬੁਲਾਈਆਂ ਨੇ ਕਿ ਉੱਥੇ ਤੱਕ ਜਾ ਕੇ ਉਹਨਾਂ ਨੂੰ ਜਿਹੜੀਆਂ ਫੈਮਲੀਜ਼ ਹੈ, ਬੱਚਿਆਂ ਨੂੰ ਅਸੀਂ Rescue ਕਰ ਸਕੀਏ ਔਰ ਜਿੰਨੇ ਵੀ ਮਾਲ ਡੰਗਰ ਹੈ ਉਹਨਾਂ ਨੂੰ ਬਾਹਰ ਕੱਢ ਸਕੀਏ, ਕਿਉਂਕਿ ਇੱਧਰ ਦਾ ਤੇ ਕੁਝ ਪਤਾ ਹੀ ਨਹੀਂ ਸੀਗਾ ਕਿ ਇੱਧਰ ਵੀ ਪਾਣੀ ਆ ਜਾਣਾ। ਸੋ ਆਪਾਂ we are trying our level best ਕਿ ਅਸੀਂ ਸਾਰਿਆਂ ਦੀ ਹੈਲਪ ਕਰ ਸਕੀਏ। ਲੰਗਰ ਦਾ ਪ੍ਰਬੰਧ ਵੀ ਕੀਤਾ ਹੈ, ਚੀਜ਼ਾਂ ਦਾ ਵੀ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹ ਪਹੁੰਚਾ ਰਹੇ ਹਾਂ। ਬਾਕੀ ਐਸਡੀਐਮ ਸਾਹਿਬ ਵੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ, ਐਸਡੀਐਮ ਸਾਹਿਬ ਤੁਸੀਂ।
ਬਿਲਕੁਲ, ਮੈਂ ਕਰਦਾ ਉਹਨਾਂ ਨਾਲ ਗੱਲ। ਬਾਕੀ ਹਾਲਾਤ ਜੇ ਆਪਾਂ ਗੱਲ ਕਰੀਏ, ਬਰਸਾਤ ਲਗਾਤਾਰ ਹੋ ਰਹੀ, ਲੱਗਦਾ ਕਿ ਹਾਲਾਤ ਕੁਝ ਵੱਧ ਸਕਦੇ ਨੇ ਇਸ ਨੂੰ ਲੈ ਕੇ?
ਵੇਖੋ, ਮੇਰੀ ਗੱਲ ਸੁਣੋ, ਇਹ ਕੁਦਰਤ ਦੇ ਅੱਗੇ ਤੇ ਕਿਸੇ ਦਾ ਵੀ ਹੱਥ ਨਹੀਂ ਹੈਗਾ। ਮੀਂਹ ਦੀ ਤੇ ਕੋਈ ਸੰਭਾਵਨਾ ਨਹੀਂ ਸੀਗੀ ਸਵੇਰ ਤੱਕ, ਹੁਣ ਫਿਰ ਮੀਂਹ ਵੀ ਆ ਰਿਹਾ ਹੈ, ਪਿੱਛੇ ਵੀ ਮੀਂਹ ਪੈ ਰਿਹਾ ਹੈ। ਸੋ ਇਹ ਤੇ ਕੀ ਕਹਿ ਸਕਦੇ ਹਾਂ ਆਪਾਂ। ਆਪਣੇ ਵੱਲੋਂ ਤੇ ਅਸੀਂ ਰੈਸਕਿਊ ਟੀਮਸ ਹੈ, ਪ੍ਰਸ਼ਾਸਨ ਮਦਦ ਕਰ ਰਿਹਾ ਹੈ, ਸਾਰੇ ਜਾਣੇ ਗਰਾਊਂਡ ਦੇ ਉੱਤੇ ਹੈ, ਅਸੀਂ ਤੇ ਸਾਰੇ ਜਾਣੇ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਵੇਂ ਲੋਕਾਂ ਦੀ ਗੱਲ ਕਰੀਏ, ਤੁਸੀਂ ਵੀ ਦੇਖਿਆ ਕਿ ਲੋਕਾਂ ਨੂੰ ਤੁਸੀਂ ਘਰੋਂ ਬਾਹਰ ਲੈ ਕੇ ਆ ਰਹੇ ਹੋ ਕਿ ਕਿਤੇ ਸੇਫ ਜਗ੍ਹਾ ਤੇ ਚੱਲ ਜਾਓ। ਕੀ ਕਹੋਗੇ ਲੋਕਾਂ ਨੂੰ ਜਿਹੜੇ ਲੋਕ ਹਾਲੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਆ?
ਵੇਖੋ, ਸਭ ਤੋਂ ਜ਼ਿਆਦਾ ਕੀ ਹੈ ਕਿ ਲੋਕਾਂ ਨੂੰ ਆਪਣੇ ਘਰਾਂ ਦੇ ਨਾਲ ਅਟੈਚਮੈਂਟਸ ਹੁੰਦੀ ਹੈ, ਇਮੋਸ਼ਨਲੀ ਅਟੈਚਮੈਂਟ ਹੁੰਦੀ ਹੈ, ਕਿਸੇ ਦਾ ਵੀ ਆਪਣਾ ਘਰ ਛੱਡਣ ਨੂੰ ਨਹੀਂ ਜੀ ਕਰਦਾ। ਬਟ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਤੁਹਾਡੀ ਜਾਨ ਇੰਪੋਰਟੈਂਟ ਹੈ, ਜਾਨ ਤੋਂ ਉੱਤੇ ਤੇ ਕੁਝ ਨਹੀਂ ਹੁੰਦਾ। ਸੋ ਸਭ ਤੋਂ ਪਹਿਲਾਂ ਆਪਣੀ ਜਾਨ ਬਚਾਉਣੀ ਚਾਹੀਦੀ ਹੈ, ਆਪਣੇ ਜਿਹੜੇ ਬੇਜ਼ੁਬਾਨ ਜਾਨਵਰ ਹੈ ਉਹਨਾਂ ਨੂੰ ਕਿਤੇ ਸੇਫ ਜਗ੍ਹਾ ਤੇ ਉੱਚੀ ਥਾਂ ਤੇ ਲੈ ਕੇ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਦਾ ਜਿਹੜਾ ਥੋੜੇ ਦਿਨਾਂ ਦੀ ਜਿਹੜੀ ਆ ਰਾਤ ਰਾਤ ਨੂੰ ਅਸੀਂ ਘੁੰਮ ਕੇ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਐਸਐਚਓ ਸਾਹਿਬ, ਅਸੀਂ ਪਿੰਡਾਂ ਦੇ ਵਿੱਚ ਅਲਾਰਮ ਕਰ ਰਹੇ ਸੀਗੇ ਕਿ ਜਿਹੜਾ ਰਿਸਕ ਆਫ ਲਾਈਫ ਹੈਗਾ ਹੈ, ਤੁਸੀਂ ਆਪਣੀਆਂ ਚੀਜ਼ਾਂ ਨੂੰ, ਇੰਪੋਰਟੈਂਟ ਡਾਕੂਮੈਂਟਸ ਨੂੰ ਮੂਵ ਕਰ ਲਓ। ਇਸੇ ਕਰਕੇ ਕਰ ਰਹੇ ਸੀ ਕਿ ਕਿਉਂਕਿ ਕਿਸੇ ਨੂੰ ਕੀ ਸ਼ੌਂਕ ਹੈ ਵੀ ਅੱਧੀ ਰਾਤ ਮੀਂਹ ਦੇ ਵਿੱਚ ਭਿੱਜਦੇ ਫਿਰਨਾ ਜਾਂ ਰਾਤ ਨੂੰ ਨਿਕਲਣਾ। ਸੋ ਸਾਡੀ ਇਹੀ ਕੋਸ਼ਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਜਿਹੜਾ ਮਾਲੀ ਨੁਕਸਾਨ ਤੇ ਜਿਹੜਾ ਹੋ ਹੀ ਰਿਹਾ ਹੈ, ਬਟ ਜਿਹੜੀਆਂ ਲੋਕਾਂ ਦੀ ਜਾਨਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, because ਤੁਸੀਂ ਜਾਣਦੇ ਹੋ ਕਿ ਗੰਦਾ ਪਾਣੀ ਹੈ, ਉਹਦੇ ਵਿੱਚ ਕਿੰਨੇ ਤਰੀਕੇ ਦੇ ਸਨੇਕਸ ਨੇ, ਸਨੇਕ ਬਾਈਟ ਵੀ ਹੋ ਗਿਆ ਇੱਥੇ ਸਾਡੇ ਪਿੰਡੀਆਂ ਦੇ ਵਿੱਚ ਇੱਕ ਛੋਟੇ ਬੱਚੇ ਨੂੰ। ਸੋ ਸਾਡੀ ਇਹੀ ਕੋਸ਼ਿਸ਼ ਹੈ, ਅਸੀਂ ਸਾਰਿਆਂ ਨੂੰ ਸਮਝਾ ਰਹੇ ਹਾਂ ਕਿ ਬਿਨਾਂ ਮਤਲਬ ਤੋਂ ਪਾਣੀ ਦੇ ਅੰਦਰ ਨਾ ਐਂਟਰ ਕਰੋ, ਕਿਉਂਕਿ ਸਨੇਕ ਬਾਈਟ ਹੋਊਗਾ, ਉੱਥੇ ਲੈ ਕੇ ਜਾਣਾ ਵੀ ਹਸਪੀਟਲ ਦੇ ਵਿੱਚ ਕਾਫੀ ਦਿੱਕਤ ਹੋ ਜਾਂਦੀ ਹੈ ਦੂਰ ਲੈ ਕੇ ਜਾਣਾ। ਉਵੇਂ ਤੇ ਸਾਡੇ ਸਰਕਾਰ ਵੱਲੋਂ ਡਾਕਟਰਸ ਦੇ ਕੋਲ ਐਂਟੀਡੋਟਸ, ਜਿੰਨੇ ਵੀ ਸਨੇਕ ਬਾਈਟਸ ਦੇ, ਉਹ ਅਵੇਲੇਬਲ ਹੈਗੇ ਨੇ। ਅਸੀਂ ਸਾਰੀਆਂ ਚੀਜ਼ਾਂ ਅਵੇਲ ਕਰਵਾਈਆਂ ਨੇ, ਬਟ ਪਹੁੰਚਣਾ ਉੱਥੋਂ ਤੱਕ, ਤੁਹਾਨੂੰ ਪਤਾ ਇਸ ਪਾਣੀ ਦੇ ਵਿੱਚ ਔਖਾ ਹੋ ਜਾਂਦਾ ਥੋੜਾ ਜਿਹਾ।
ਜੀ ਬਿਲਕੁਲ। ਐਸੀ ਤੋਂ ਰਾਹਤ ਕਾਰਜ ਲਗਾਤਾਰ ਜਾਰੀ ਨੇ, ਕਿਤੇ ਨਾ ਕਿਤੇ ਜਿਹੜੀ ਬਰਸਾਤ ਹੋ ਰਹੀ ਹੈ ਕੁਝ ਦਿੱਕਤ ਪੈਦਾ ਕਰ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈਗਾ ਜੀ ਕਿ ਨੈਚੁਰਲ ਡਿਜ਼ਾਸਟਰ ਜਿਹੜੀ ਹੈ, ਕੁਦਰਤੀ ਆਫਤ ਹੈ, ਉਹਦੇ ਉੱਤੇ ਕਿਸੇ ਦਾ ਕੰਟਰੋਲ ਨਹੀਂ ਹੈਗਾ। ਅਸੀਂ ਸਿਰਫ ਇਹਨੂੰ ਮੈਨੇਜ ਕਰ ਰਹੇ ਹਾਂ, ਡਿਜ਼ਾਸਟਰ ਮੈਨੇਜਮੈਂਟ ਕਰ ਰਹੇ ਹਾਂ ਔਰ ਬਹੁਤ ਇਫੈਕਟਿਵ ਤਰੀਕੇ ਨਾਲ ਕਰ ਰਹੇ ਹਾਂ। ਬਾਰਿਸ਼ ਦਾ ਫੋਰਕਾਸਟ ਅੱਜ ਦਾ ਵੀ ਹੈ, ਕੱਲ ਦਾ ਵੀ ਹੈ, ਉਹਦੇ ਉੱਤੇ ਕਿਸੇ ਦਾ ਕੰਟਰੋਲ ਨਹੀਂ, ਕੁਦਰਤ ਦੀ ਚੀਜ਼ ਹੈਗੀ ਹੈ। ਜਿੱਥੋਂ ਤੱਕ ਉਹਨੂੰ ਮੈਨੇਜ ਕਰਨ ਦਾ ਤਰੀਕਾ, ਉਹਦੇ ਲਈ ਜੋ ਬੈਸਟ ਉਪਰਾਲੇ, ਜਿਸ ਤਰ੍ਹਾਂ ਮੈਡਮ ਨੇ ਦੱਸਿਆ, ਅਸੀਂ ਸਾਰੇ ਕਰ ਰਹੇ ਹਾਂ। ਪਿੰਡ ਦੇ ਅੰਦਰ ਘੁੰਮ ਕੇ ਆਏ ਹਾਂ। ਸਾਡੀ ਲੋਪੋਕੇ ਸਬ ਡਿਵੀਜ਼ਨ ਦੇ ਵਿੱਚ ਇਹ ਇਕੱਲਾ ਹੀ ਪਿੰਡ ਹੈ ਜਿਹਦੇ ਵਿੱਚ ਇਸ ਤਰ੍ਹਾਂ ਪਾਣੀ ਹੈਗਾ ਔਰ ਜਿੱਥੇ ਇਵੈਕੂਏਸ਼ਨ ਦੀ ਲੋੜ ਪਈ ਹੈ। ਅਦਰਵਾਈਜ਼ ਬਾਕੀ ਕੱਲ ਜਿੰਨੇ ਵੀ ਪਿੰਡ ਹੈ ਸਾਡੇ, ਉਹ ਸਾਰਿਆਂ ਦੇ ਵਿੱਚ ਪਾਣੀ ਰਿਸੀਡ ਕਰ ਰਿਹਾ। ਕੱਲ ਤੋਂ ਪਾਣੀ ਘਟ ਰਿਹਾ ਸੀਗਾ, ਬਹੁਤ ਥੱਲੇ ਵੀ ਚਲਾ ਗਿਆ ਲੈਵਲ। ਇੱਥੇ ਜਿੰਨੇ ਵੀ ਟਰੈਪਡ ਲੋਕ ਹੈਗੇ ਆ, ਉਹਨਾਂ ਨੂੰ ਕੱਢਣ ਵਾਸਤੇ ਅਸੀਂ ਬੇਨਤੀ ਵੀ ਕਰਕੇ ਆਏ ਹਾਂ ਟਰੈਕਟਰ ਦੇ ਉੱਤੇ ਜਾ ਕੇ, ਔਰ ਅਸੀਂ ਆਰਮੀ ਦੀ ਹੈਲਪ ਨਾਲ ਦੋ ਬੋਟਸ ਵੀ ਮੰਗਵਾ ਲਈਆਂ ਇਸੇ ਲੋਕੇਸ਼ਨ ਦੇ ਉੱਤੇ, ਔਰ ਬੋਟਸ ਦੀ ਹੈਲਪ ਦੇ ਨਾਲ ਜਿਹੜੇ ਲੋਕਾਂ ਨੂੰ ਅਸੀਂ Rescue ਕਰਕੇ ਇੱਥੇ ਲਿਆਵਾਂਗੇ ਔਰ ਉਹਨਾਂ ਦਾ ਲੰਗਰ ਦਾ ਵੀ ਇੰਤਜ਼ਾਮ ਕੀਤਾ ਹੋਇਆ, ਜੋ ਡੇਲੀ ਉਹਨਾਂ ਦੀਆਂ ਨੀਡਸ ਹੈਗੀਆਂ ਉਹਨਾਂ ਨੂੰ ਪ੍ਰਬੰਧ ਕਰਨ ਦਾ ਪੂਰਾ ਇਨ ਪਲੇਸ ਨੇ ਅਰੇਂਜਮੈਂਟਸ। ਸੋ ਡਿਜ਼ਾਸਟਰ ਮੈਨੇਜਮੈਂਟ ਦਾ ਪੂਰਾ ਐਫਰਟ ਹੈ। ਬਾਕੀ ਪੈਨਿਕ ਹੀ ਹੋਣ ਦੀ ਕੋਈ ਲੋੜ ਨਹੀਂ ਹੈਗੀ ਜੀ, ਨਾ ਕਿਸੇ ਨੂੰ ਪੈਨਿਕ ਹੋਣਾ ਚਾਹੀਦਾ, ਕਿਉਂਕਿ ਉਹਨੂੰ ਮੈਨੇਜ ਕਰਨ ਵਾਸਤੇ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਪਹਿਲਾਂ ਹੀ ਪੱਬਾਂ ਭਾਰ ਹੈਗੀ ਹੈ। ਆਫਤ ਦੇ ਉੱਤੇ ਕਿਸੇ ਦਾ ਜ਼ੋਰ ਨਹੀਂ, ਆਫਤ ਪ੍ਰਬੰਧਨ ਦੇ ਉੱਤੇ ਸਾਰਾ ਜ਼ੋਰ ਹੈ ਸਾਡਾ।
ਇਸ ਨੂੰ ਆਖਰੀ ਸਵਾਲ ਹੈ ਕਿ ਪਿੱਛੋਂ ਪਾਣੀ ਹੋਰ ਵੀ ਵੱਧ ਸਕਦਾ ਹੈ? ਕਿਉਂਕਿ ਲੋਕ ਵੀ ਜਾਣਨਾ ਚਾਹੁੰਦੇ ਆ।
ਦੇਖੋ, ਇਸ ਤਰ੍ਹਾਂ ਹੈਗਾ, ਇਹ ਸਾਰੀ ਜੀ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਰਿਲੀਜ਼ ਮੈਨੇਜਮੈਂਟ ਹੁੰਦੀ ਹੈ। ਇਹ ਡਿਪੈਂਡ ਕਰਦੀ ਹੈ ਕਿ ਉੱਪਰ ਹਾਇਰ ਰੀਚਿਸ ਦੇ ਵਿੱਚ ਰੇਨਫਾਲ ਦਾ ਕਿੰਨਾ ਕੁਆਂਟਮ ਰਹਿੰਦਾ ਵਾ। ਉਹ ਉਹਨਾਂ ਦੀਆਂ ਅਥਾਰਟੀਜ਼, ਡੈਮ ਅਥਾਰਟੀਜ਼ ਆਪਸ ਵਿੱਚ ਬੈਠ ਕੇ ਡਿਸਾਈਡ ਕਰਦੀਆਂ। ਟੈਕਨੀਕਲ ਇਸ਼ੂ ਹੈਗਾ ਵਾ, ਕੁਝ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ।
ਬਿਲਕੁਲ, ਧੰਨਵਾਦ। ਦੱਸ ਦਈਏ ਕਿ ਤਸਵੀਰ ਫਿਰ ਮੈਂ ਇਸ ਤਰਫ ਦੀ ਦਿਖਾਊਂਗਾ ਕਿ ਭਾਵੇਂ ਕਿ ਰਾਹਤ ਕਾਰਜ ਚੱਲ ਰਹੇ ਨੇ, ਇੱਥੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ, ਲੋਕਾਂ ਨੂੰ ਘਰਾਂ ਤੋਂ ਬਾਹਰ ਲੈ ਕੇ ਆਉਣ ਦਾ Rescue ਕੀਤਾ ਜਾ ਰਿਹਾ। ਹਰ ਇੱਕ ਸੰਭਵ ਜਿਹੜੀ ਕੋਸ਼ਿਸ਼ ਜਿਹੜੀ ਹੈਗੀ ਆ, ਉਹ Sonia Mann ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈਗੀ ਆ ਉਹ ਕਰ ਰਹੀ ਹੈ। ਪਰ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਬਰਸਾਤ ਤੋਂ ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਆਸਮਾਨ ਤੋਂ ਬਰਸਾਤ ਹੋ ਰਹੀ ਹੈ, ਇਹ ਦਿੱਕਤਾਂ ਦਾ ਸਾਹਮਣਾ ਬਾਇਸ ਬਣ ਰਹੀ ਹੈ ਤੇ ਜਿਸ ਨੂੰ ਲੈ ਕੇ ਲੋਕਾਂ ਦੀਆਂ ਵੀ ਚਿੰਤਾਵਾਂ ਕਿਤੇ ਨਾ ਕਿਤੇ ਵੱਧਦੀਆਂ ਨਜ਼ਰ ਆ ਰਹੀਆਂ।